ਤੇਰੀ ਤੇਰੇ ਦੁੱਖ ਐਡੇ ਵੱਡੇ ਨਹੀਂ ਹੈਗੇ, ਤੇਰੀਆਂ ਤਕਲੀਫਾਂ ਇੰਨੀ ਵੱਡੀਆਂ ਨਹੀਂ ਹੈਗੀਆਂ ਜਿੰਨਾ ਵੱਡਾ ਤੇਰਾ ਮਾਲਕ ਹੈ। ਤੈਨੂੰ ਤਾਂ ਘਬਰਾਉਣ ਦੀ ਲੋੜ ਹੀ ਨਹੀਂ ਹੈਗੀ। ਗੁਰੂ ਮਹਾਰਾਜ ਤੇਰੇ ਨਾਲ ਬੈਠੇ ਆ ਹਮੇਸ਼ਾ। ਤੁਸੀਂ ਭੁੱਲ ਸਕਦੇ ਹੋ ਆਪਣੇ ਰੱਬ ਨੂੰ, ਰੱਬ ਨਹੀਂ ਜੇ ਭੁੱਲਦਾ ਕਦੇ ਵੀ। ਇੱਕ ਇੱਕ ਸਾਹ ਲੈਂਦੇ ਨਾ, ਇੱਕ ਇੱਕ ਸਾਹ ਦੇ ਨਾਲ ਰਾਖੀ ਕਰਦਾ ਉਹ ਆਪਣੇ ਭਗਤ ਦੀ। ਤੇ ਫਿਰ ਕਿਉਂ ਡਰਨਾ ਅੱਗੇ ਦਾ ਸੋਚ ਕੇ, ਕਿਉਂ ਘਬਰਾਉਣਾ ਕਿ ਮੇਰੇ ਨਾਲ ਅੱਗੇ ਕੀ ਹੋਏਗਾ? ਠੀਕ ਹੈ ਜੇ ਅੱਜ ਹਾਲਾਤ ਉੱਦਾਂ ਦੇ ਪਏ ਹੋਏ ਆ, ਔਖਾ ਸਮਾਂ ਚੱਲਦਾ ਪਿਆ, ਕੋਈ ਗੱਲ ਨਹੀਂ, ਸਬਰ ਕਰ ਲਓ। ਆਪਣੇ ਗੁਰੂ ਤੇ ਭਰੋਸਾ ਰੱਖੋ ਹਮੇਸ਼ਾ ਕਿ ਮੇਰਾ ਗੁਰੂ ਜੋ ਵੀ ਕਰਦਾ ਚੰਗਾ ਹੀ ਕਰਦਾ, ਮਾੜਾ ਨਹੀਂ ਕਰ ਸਕਦਾ ਉਹ ਕਦੇ ਵੀ। ਤੇ ਦੁਨੀਆ ਦੇ ਕਹਿਣ ਤੇ ਨਹੀਂ ਜਾਣਾ। ਕਈ ਵਾਰੀ ਦੁਨੀਆ ਹੀ ਤੁਹਾਨੂੰ ਇੰਨੀਆਂ ਗੱਲਾਂ ਸੁਣਾ ਦਿੰਦੀ ਕਿ ਤੁਹਾਡੇ ਮਨ ਦੇ ਅੰਦਰ ਡਰ ਬਹਿ ਜਾਂਦਾ। ਪਰ ਇੱਕ ਗੱਲ ਯਾਦ ਰੱਖਿਆ ਕਰੋ, ਤੁਹਾਡੇ ਹਾਲਾਤਾਂ ਤੋਂ, ਤੁਹਾਡੇ ਵਕਤ ਤੋਂ, ਤੁਹਾਡੀ ਕਿਸਮਤ ਤੋਂ, ਮੁਕੱਦਰਾਂ ਤੋਂ, ਸਾਰਿਆਂ ਤੋਂ ਉੱਚਾ ਮੇਰਾ ਮਾਲਕ। ਗੁਰੂ ਸਮਰੱਥ ਹੈ ਪੂਰਾ। ਜਦੋਂ ਉਹਨੇ ਚਾਹਣਾ ਇੱਕ ਛੰਨ ਦੇ ਵਿੱਚ ਸਭ ਕੁਝ ਸਹੀ ਹੋ ਜਾਣਾ, ਇੱਕ ਪਲ ਵੀ ਨਹੀਂ ਲੱਗਣਾ। ਤੁਹਾਨੂੰ ਲੱਗਣਾ ਕਿ ਇਹ ਤਾਂ ਹੁਣ ਚਮਤਕਾਰ ਹੀ ਹੋ ਗਿਆ ਇੱਕੋ ਦਮ, ਇੰਨਾ ਤਾਂ ਮੈਂ ਸੋਚਿਆ ਨਹੀਂ ਸੀ ਕਦੀ ਹੋ ਸਕਦਾ। ਤੁਸੀਂ ਆਪ ਕਹਿਣਾ ਕਿ ਜਿੱਥੇ ਮੈਂ ਹਾਰ ਮੰਨ ਚੁੱਕਾ ਸੀ, ਜਿੱਥੇ ਮੈਂ ਕਹਿ ਦਿੱਤਾ ਸੀ ਕਿ ਹੁਣ ਮੇਰਾ ਬਚਣਾ ਹੀ ਨਾਮੁਮਕਿਨ ਹੈ, ਮਾਲਕ ਨੇ ਉੱਥੋਂ ਹੀ ਮੈਨੂੰ ਬਾਂਹ ਫੜ ਕੇ ਬਾਹਰ ਕਢਵਾ ਦਿੱਤਾ। ਉਹ ਚਾਹਵੇ ਤੇ ਕੀ ਨਹੀਂ ਹੋ ਸਕਦਾ ਇੱਥੇ, ਸਭ ਕੁਝ ਹੋ ਸਕਦਾ। ਤੁਸੀਂ ਨਹੀਂ ਫਿਕਰ ਕਰਨੀ, ਤੁਸੀਂ ਨਹੀਂ ਡਰਨਾ ਬਿਲਕੁਲ ਵੀ ਅੱਗੇ ਦਾ ਸੋਚ ਕੇ। ਜਦੋਂ ਵੀ ਤੁਹਾਡਾ ਮਨ ਸਹਿਮ ਜਾਵੇ, ਡਰ ਲੱਗਦਾ ਹੋਵੇ ਬਾਰ-ਬਾਰ ਹੀ, ਤੇ ਬਸ ਇੱਕੋ ਹੀ ਗੱਲ ਕਹਿਣੀ ਦਿਲ ਨੂੰ ਕਿ ਮੇਰਾ ਗੁਰੂ ਬਹੁਤ ਵੱਡਾ, ਉਹਨੇ ਮੈਨੂੰ ਕੁਛ ਨਹੀਂ ਹੋਣ ਦੇਣਾ। ਕੋਈ ਗੱਲ ਨਹੀਂ, ਇਹ ਸਮਾਂ ਪੈ ਗਿਆ, ਕੋਈ ਚਿੰਤਾ ਹੀ ਨਹੀਂ। ਉਹਨੇ ਬਾਂਹ ਫੜੀ ਹੋਈ ਆ, ਉਹਨੇ ਸਾਰੇ ਮੈਨੂੰ ਸਮੁੰਦਰਾਂ ਚੋਂ ਪਾਰ ਲੰਘਾ ਦੇਣਾ। ਜਿੰਨੇ ਮਰਜ਼ੀ ਤੂਫਾਨ ਆਏ ਹੋਣਾ ਜ਼ਿੰਦਗੀ 'ਚ, ਜਦੋਂ ਤੱਕ ਬਾਂਹ ਤੁਹਾਡੀ ਮਾਲਕ ਨੇ ਫੜੀ ਹੋਈ ਨਾ, ਤੁਹਾਡਾ ਇੱਥੇ ਕੋਈ ਕੁਛ ਵੀ ਨਹੀਂ ਵਿਗਾੜ ਸਕਦਾ ਜੇ। ਕੋਈ ਐਸਾ ਸਮਾਂ, ਕੋਈ ਐਸਾ ਇਨਸਾਨ, ਜਿੰਨੀ ਮਰਜ਼ੀ ਬੁਰੀਆਂ ਸ਼ਕਤੀਆਂ ਹੋਣ, ਜਦੋਂ ਤੱਕ ਗੁਰੂ ਤੁਹਾਡੀ ਰਾਖੀ ਕਰ ਰਿਹਾ ਨਾ, ਤੁਹਾਡਾ ਕੋਈ ਵਾਲ ਵੀ ਨਹੀਂ ਵਿੰਗਾ ਕਰ ਸਕਦਾ ਇੱਥੇ। ਮਾੜਾ ਕਰਨਾ ਤਾਂ ਬਹੁਤ ਦੂਰ ਦੀ ਗੱਲ ਹੈ, ਜਿਹੜੇ ਮਾੜਾ ਸੋਚਦੇ ਵੀ ਹੋਣਗੇ ਨਾ ਘਰ ਬੈਠੇ, ਉਹਨਾਂ ਦੀਆਂ ਵੀ ਰੂਹਾਂ ਕੰਬ ਜਾਣਗੀਆਂ, ਕਿਉਂਕਿ ਤੁਹਾਡਾ ਭਗਵਾਨ, ਤੁਹਾਡਾ ਮਾਲਕ ਬੈਠਾ ਹੈ ਤੁਹਾਡੇ ਨਾਲ। ਤੁਸੀਂ ਨਹੀਂ ਕਦੇ ਕਿਸੇ ਨਾਲ ਮਾੜਾ ਕੀਤਾ, ਚੰਗਾ ਮੰਗਦੇ, ਉਹਦੇ ਅੱਗੇ ਜਾ ਕੇ ਅਰਦਾਸ ਕਰਦੇ ਹੋ ਹਰ ਵੇਲੇ ਸਰਬੱਤ ਦੇ ਭਲੇ ਦੀ, ਤੇ ਫਿਰ ਉਹ ਤੁਹਾਨੂੰ ਕਿਵੇਂ ਕੁਝ ਹੋਣ ਦੇ ਸਕਦਾ? ਕੁਝ ਨਹੀਂ ਹੁੰਦਾ, ਇਹ ਵੀ ਸਮਾਂ ਨਿਕਲ ਜਾਏਗਾ। ਵਕਤ ਦੀਆਂ ਸੂਈਆਂ ਕਦੇ ਇੱਕੋ ਜਿਹੀਆਂ ਨਹੀਂ ਜੇ ਰਹਿੰਦੀਆਂ। ਅੱਜ ਜੇ ਦੁੱਖ ਹੈ ਨਾ ਤੇ ਸੁੱਖ ਵੀ ਆਏਗਾ। ਅੱਜ ਜੇ ਹਾਲਾਤ ਔਖੇ ਆ ਤੇ ਕੋਈ ਗੱਲ ਨਹੀਂ, ਸੌਖੇ ਵੀ ਹੋ ਜਾਣਗੇ ਆਪਣੇ ਆਪ ਹੀ, ਸਭ ਕੁਝ ਠੀਕ ਹੋ ਜਾਣਾ। ਕਦੇ ਵੀ ਨਹੀਂ ਬਸ ਹਾਰ ਮੰਨਣੀ ਜ਼ਿੰਦਗੀ 'ਚ, ਕੁਛ ਵੀ ਹੋ ਜੇ ਆਪਣੇ ਮਨ ਨੂੰ ਡੋਲਣ ਨਹੀਂ ਦੇਣਾ, ਆਪਣੇ ਅੰਦਰ ਨਹੀਂ ਇੰਨਾ ਟੁੱਟ ਜਾਣਾ ਕਿ ਤੁਸੀਂ ਅੱਗੇ ਸਿਰਫ ਸੋਚਾਂ ਦੇ ਵਿੱਚ ਹੀ ਫਸ ਜਾਓ। ਕਿਸੇ ਦੇ ਇਤਬਾਰ ਕਰਨ ਦੀ ਲੋੜ ਨਹੀਂ ਹੈਗੀ। ਕੋਈ ਗੱਲ ਨਹੀਂ, ਕੋਈ ਸਾਥ ਨਹੀਂ ਨਾ ਦਿੰਦਾ, ਕੋਈ ਨਹੀਂ ਤੁਹਾਡੀ ਬਾਂਹ ਫੜਨ ਦੇ ਅੱਜ, ਕੁਛ ਨਹੀਂ ਹੁੰਦਾ। ਉਹਨੇ ਤਾਂ ਬਾਂਹ ਫੜੀ ਨਾ, ਉਹਨੇ ਥੋੜੀ ਛੱਡਿਆ ਤੁਹਾਨੂੰ। ਜਿਹਦੇ ਦਰਬਾਰ 'ਚ ਜਾ ਕੇ ਸੱਚੇ ਮਨ ਨਾਲ ਬਹਿੰਦੇ ਹੋ, ਜਿਹਦੇ ਨਾਲ ਤੁਹਾਡਾ ਇੰਨਾ ਗੂੜ੍ਹਾ ਪਿਆਰ ਆਪਣੇ ਮਾਲਕ ਦੇ ਨਾਲ, ਉਹਨੇ ਥੋੜੀ ਤੁਹਾਨੂੰ ਕਦੇ ਇਕੱਲਾ ਛੱਡ ਦੇਣਾ। ਇੱਕ ਪਲ ਲਈ ਵੀ ਤੁਹਾਡਾ ਮਾਲਕ ਤੁਹਾਨੂੰ ਕਦੇ ਇਕੱਲਾ ਨਹੀਂ ਜੇ ਛੱਡਦਾ। ਹਰ ਪਲ ਹਰ ਘੜੀ ਉਹ ਤੁਹਾਡੀ ਰਾਖੀ ਕਰਦਾ ਪਿਆ। ਕੁਛ ਨਹੀਂ ਹੁੰਦਾ, ਬਿਲਕੁਲ ਨਹੀਂ ਸੋਚਣਾ ਹੁਣ, ਸਭ ਵਧੀਆ ਆਏਗਾ।
ਪੰਜਾਬ ਦੇ ਵਿੱਚ।